ਫੇਖੋ ਡੀਆਜੀ ਨੂੰ ਮੈਂ ਦੇਖ ਰਿਹਾ ਸੀਗਾ ਕਿ ਸੀਬੀਆਈ ਨੇ ਫੜਿਆ ਸਾਡੀ ਸਰਕਾਰ ਜਿਹੜੀ ਪਹਿਲੇ ਦਿਨ ਤੋਂ ਅਸੀਂ ਤਾਂ ਕ腐ਸ਼ਨ ਦੇ ਸਰ ਬਹੁਤ ਖਿਲਾਫ ਹਾਂ ਅਸੀਂ ਕ腐ਸ਼ਨ ਦੇ ਮਾਮਲੇ ਤੇ ਕਿਸੇ ਨੂੰ ਬਰਦਾਸ਼ਤ ਨਹੀਂ ਕਰਦੇ ਅਸੀਂ ਭਾਵੇਂ ਕੋਈ ਸਾਡਾ ਐਮਐਲਏ ਆ ਭਾਵੇਂ ਕੋਈ ਅਫਸਰ ਆ ਭਾਵੇਂ ਕੋਈ ਵੀ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਅਜੇ ਤੱਕ ਕ腐ਸ਼ਨ ਦੇ ਕਿਸੇ ਨੂੰ ਨਾ ਮਾਫ ਕੀਤਾ ਪਰ ਇਹ ਕੇਸ ਕਿਉਂਕਿ ਸੀਬੀਆਈ ਕੋ ਜਦੋਂ ਸਾਡੀ ਸਰਕਾਰ ਕੋ ਆਊਗਾ ਤੇ لازمی ਸਰਕਾਰ ਵੀ ਸਾਡੀ ਜੇ ਉਹਨਾਂ ਨੂੰ ਕੋਈ ਮਤਤ ਚਾਹੀਦੀ ਹੋਊਗੀ ਜਦੋਂ ਕੱਥ ਸਾਹਮਣੇ ਆਉਣਗੇ ਤੇ ਅਸੀਂ ਤਾਂ ਕ腐ਸ਼ਨ ਦੇ ਖਿਲਾਫ ਹਾਂ ਬਈ ਬੰਦਾ ਭਾਵੇਂ ਕੋਈ ਹੋਵੇ ਵੱਡਾ ਹੋਵੇ ਛੋਟਾ ਹੋਵੇ ਕ腐ਸ਼ਨ ਨਹੀਂ ਹੋਣ ਦੇਣੀ ਭਾਵੇਂ ਜੋ ਬੱਦਿਓ ਕੋਈ ਕਿਸਾਨ ਮੈਨੂੰ ਆਕੇ ਵੀ ਮਿਲੇ ਉਹਨਾਂ ਨੇ ਦੱਸਿਆ ਕਿ ਜਿਹੜੀ ਡੀਏਪੀ ਹੈ ਵੈਸੇ 1350 ਰੁਪਈਆ ਦਾ ਸਰਕਾਰੀ ਰੇਟ ਹੈ ਤੇ ਬਹੁਤ ਸਾਰੇ ਕਿਸਾਨਾਂ ਨੂੰ 1800 ਦੀ ਬੋਦੀ 1900 ਦੀ ਬੋਦੀ ਦੋ ਆਦੀ ਬੋਦੀ ਜਿੰਨਾ ਕਿਸੇ ਦਾ ਦਾ ਲੱਗਾ ਉਹਨੇ ਮਲ ਜੜਾ ਲਾਇਆ ਸੋ ਮੈਂ ਕੱਲ ਸਵੇਰ ਨੂੰ ਆਪਣੇ ਹਲਕੇ ਅਜਨਾਲਾ ਦੇ ਵਿੱਚ ਇਸ ਸਟੋਰਾ ਨੂੰ ਚੈੱਕ ਆਇਆ ਸੀ ਕਿਉਂਕਿ ਇਹ ਨਾਲਾ ਹਰ ਪੀੜਤ ਹੈ ਹਰ ਪੀੜਤ ਏਰੀਆ ਉੱਥੇ ਕਿਸਾਨਾਂ ਦੀ ਬਹੁਤ ਬੁਰੀ ਤਰ੍ਹਾਂ ਬਰਬਾਦੀ ਹੋਈ ਹੈ ਫਸਲਾਂ ਸਭ ਤਬਾਹ ਹੋ ਗਈਆਂ ਇਸ ਕਰਕੇ ਸਾਡੇ ਲਈ ਇਹ ਚਿੰਤਾ ਦਾ ਵਿਸ਼ਾ ਸੀਗਾ ਕਿ ਜਾਂ ਜਿੰਨਾ ਕਿਸਾਨਾਂ ਦੀਆਂ ਫਸਲਾਂ ਵਿਰਵਾਦ ਹੋ ਗਈਆਂ ਜੇ ਉਹਨਾਂ ਨੂੰ ਹੁਣ ਖਾਦ ਮਹਿੰਗੀ ਮਿਲੇ ਜਾਂ ਨਾ ਮਿਲੇ ਇਹ ਤੇ ਬਹੁਤ ਗਲਤ ਗੱਲ ਹੈ ਸੋ ਕੱਲ ਤੋਂ ਜਾ ਕੇ ਕੱਲ ਵੀ ਮੇਰੇ ਨਾਲ ਅਫਸਰ ਸੀਗੇ ਅੱਜ ਸਵੇਰੇ ਮੈਂ ਪਹਿਲਾਂ ਚੀਫ ਐਗਰੀਕਲਚਰ ਅਫਸਰ ਅੰਬਰ ਸਰ ਡੀਐਮ ਮਾਰਕ ਫੈਡ ਅਦਰ ਡੀਐਮ ਕੋਆਪਰੇਟਿਵ ਮਹਿਕਮੇਦੂਈ ਅਫਸਰਾਂ ਦੇ ਨਾਲ ਇੱਕ ਮੀਟਿੰਗ ਕੀਤੀ ਕਿਉਂਕਿ ਖਾਦ ਜਿਹੜੀ ਹੈ ਜਾਂ ਤਾਂ ਸਟੋਰਾਂ ਤੇ ਜਾਂਦੀ ਹੈ ਤੇ ਜਾਂ ਸਾਡੇ ਪਿੰਡਾਂ ਦੀਆਂ ਕੋਆਪਰੇਟਿਵ ਸੁਸਾਇਟੀਆਂ ਤੇ ਜਾਂਦੀ ਹੈ ਤੇ ਸਾਡੇ ਕੋਲ ਇਹ ਵੀ ਸ਼ਿਕਾਇਤ ਮਿਲੀ ਸੀ ਕਿ ਸਾਡੇ ਕੋਆਪਰੇਟਿਵ ਸੁਸਾਇਟੀਆਂ ਦੇ ਕੁਝ ਪੁਰਾਣੇ ਸਖਤੀ ਜਿਹੜੇ ਆ ਜਿਨ੍ਹਾਂ ਦੇ ਮੂੰਹ ਨੂੰ ਲਹੂ ਲੱਗਾ ਉਹ ਵੀ ਇਸ ਤੰਦੇ ਦੇ ਵਿੱਚ ਸ਼ਾਮਲ ਨੇ ਪਾਕੰਦ ਕੇ ਮੈਂ ਡੀਐਮ ਨੂੰ ਸੱਦਿਆ ਸੀਗਾ ਏਆਰ ਨੂੰ ਡੀਆਰ ਨੂੰ ਸਾਰਿਆਂ ਨੂੰ ਸੱਦਿਆ ਸੀਗਾ ਭਈ ਕਾਦਾ ਇਹ ਜਿਹੜਾ ਕੰਮ ਖਵਾਪ ਹੈ ਉਹਨੂੰ ਠੀਕ ਕੀਤਾ ਜਾਵੇ ਕਿ ਅੱਜ ਵੀ ਕਰੀਬ ਕੱਲ ਵੀ ਅੱਜ ਕੋਈ ਕਰੀਬ 10 ਸਕੋਦਾਂ ਦੇ ਉੱਤੇ ਖਾਸ ਤੌਰ ਤੇ ਜਿਹੜੇ ਸਾਡੇ ਹਰਪੀੜਤਾਲੇ ਇਲਾਕੇ ਰਬਦਾਸ ਖੋਬਾ ਆਵਾਨ ਗੱਗੋਮਾਲ ਹੁੰਗਾ ਕੋਈ ਇਹਨਾਂ ਏਰੀਆ ਦੇ ਵਿੱਚ ਸਟੋਰਾਂ ਤੇ ਜਾ ਕੇ ਮੈਂ ਜਿਹੜੇ ਸਾਡੇ ਦੁਕਾਨਦਾਰ ਉਹਨਾਂ ਨੂੰ ਮਿਲਿਆ ਸੀਗਾ ਔਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੱਥ ਜੋੜ ਕੇ ਕਿ ਤੁਸੀਂ ਖਾਦ ਦਾ ਰੇਟ ਜਿਹੜਾ ਤੇ ਜ਼ਿਆਦਾ ਲਾਇਆ ਕਿਸਾਨਾਂ ਨੂੰ ਤੇ ਤੁਹਾਡੇ ਖਿਲਾਫ ਜਿਹੜੀ ਆ ਕਾਰਵਾਈ ਕਰਾਂਗੇ ਔਰ ਬਹੁਤ ਸਾਰਾ ਇਹ ਵੀ ਪਤਾ ਲੱਗਾ ਕਿ ਜਿਹੜੇ ਸਾਡੇ ਬਾਰਡਰ ਵਾਲੇ ਸਟੋਰਾਂ ਦੇ ਉਹਨਾਂ ਕੋ ਖਾਦ ਹੀ ਨਹੀਂ ਗਈ ਅਜੇ ਤੱਕ ਹੀ ਸਟੋਰਾਂ ਨੇ ਮੈਨੂੰ ਦੱਸਿਆ ਜੀ ਕਿ ਸਾਡੇ ਕੋਲ ਤਾਂ ਅਜੇ ਤੱਕ ਖਾਦ ਆਈ ਨਹੀਂ ਉਹਦਾ ਕਾਰਨ ਇਹ ਕੇ ਜਿਹੜੇ ਹੋਲਸੇਲ ਵਾਲੇ ਬੰਦੇ ਆ ਉਹਨਾਂ ਬੰਦਿਆਂ ਨੇ ਰਿਟੇਲ ਦੇ ਸਟੋਰਾਂ ਤੇ ਖਾਦ ਨਹੀਂ ਭੇਜੀ ਉਹਦੋਂ ਉਹਨਾਂ ਨੇ ਉਸ ਖਾਦ ਨੂੰ ਜਿਹੜਾ ਬਲੈਕ ਦੇ ਵਿੱਚ ਜਿਹੜਾ ਵੇਚਿਆ ਪ੍ਰਾਈਸ ਵਧਾ ਕੇ ਵੇਚਿਆ ਸੋ ਮੈਂ ਅਫਸਰੂ ਪਿਆ ਕੇ ਇਹਨਾਂ ਦੀ ਇਨਕੁਆਰੀ ਕਰੋ ਇਹਨਾਂ ਦੀ ਜਾਂਚ ਕਰੋ ਕਿ ਜਿਹੜੀ ਖਾਦ ਆਈ ਸੀ ਜੇ ਉਹ ਸਟੋਰਾਂ ਤੇ ਨਹੀਂ ਗਈ ਇਹਨਾਂ ਨੇ ਉਹ ਖਾਦ ਕਿੱਥੇ ਭੇਜੀ ਆ ਕਿਹਨੂੰ ਵੇਚੀ ਆ ਇਹਦਾ ਪਤਾ ਕਰੋ ਤਾਂ ਹੀ ਤਾਂ ਰੇਟ ਵਧਿਆ ਸੋ ਖਾਦ ਦੇ ਨਾਲ ਇੱਕ ਹੋਰ ਕੈਮੀਕਲ ਜਿਹੜੇ ਪ੍ਰਾਈਵੇਟ ਕੰਪਨੀਆਂ ਹੋਰ ਮਾਲ ਭੇਜ ਦਿੰਦੀਆਂ 600 ਰੁਪਏ ਦਾ ਦੇਖੋ ਬੈਗ ਆਉਂਦਾ ਇੱਕ ਨੈਨੋ ਖਾਦ ਆਉਂਦੀ ਐ ਇਦਾਂ ਦੀ ਅੱਖਾਂ ਹੀ ਚੀਜ਼ਾਂ ਉਹ ਕਿਸਾਨਾਂ ਨੂੰ ਜਬਦੀ ਜਿਹੜੀਆਂ ਦਿੱਤੀਆਂ ਜਾਂਦੀਆਂ ਤੋ ਵੀ ਮੈਂ ਉਹਨਾਂ ਨੂੰ ਕਹਾਂ ਕਿ ਬੰਦ ਕਰੋ ਜਿਹਦੇ ਕਿਸੇ ਨੇ ਜਬਦੀ ਦਿੱਤੀ ਉਹਦੇ ਖਿਲਾਫ ਕਾਰਵਾਈ ਕਰਾਂਗੇ ਉਹ ਅੱਜ ਤੋਂ ਬਾਅਦ ਅਜਨਾਲੇ ਦੇ ਵਿੱਚ ਦਾ ਹੋਰ ਨਾ ਥਾਵਾਂ ਦੇ ਵਿੱਚ ਜੇ ਕਿਸੇ ਦੁਕਾਨਦਾਰ ਨੇ ਜੇ ਕਿਸੇ ਹੋਲਸੇਲ ਵਾਲੇ ਨੇ ਜੇ ਕਿਸੇ ਰਿਟੇਲ ਵਾਲੇ ਨੇ ਦਾਇਆ ਖਾਦ ਕਿਸਾਨਾਂ ਨੂੰ ਮਹਿੰਗੀ ਦਿੱਤੀ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ ਔਰ ਜੇ ਕਿਸੇ ਨੇ ਉਹਦੇ ਨਾਲ ਕੈਮੀਕਲ ਦਿੱਤੇ ਅਸੀਂ ਇੱਕ ਫਲੈਕਸ ਬਣਾਇਆ ਜਿਹੜੇ ਤੁਸੀਂ ਦੇਖ ਰਹੇ ਹੋ ਇਹ ਫਲੈਕਸ ਜਿਹੜੇ ਆ ਸਾਰੇ ਅੱਜ ਆਤ ਜਿਹੜੇ ਆ ਇਹ ਹਰ ਖਾਦ ਦੀ ਦੁਕਾਨ ਦੇ ਬਾਹਰ ਲੱਗ ਜਾਣਗੇ ਕਿਉਂਕਿ ਕਿਸਾਨ ਨੂੰ ਪਤਾ ਲੱਗ ਸਕੇ ਕਿ ਸਰਕਾਰੀ ਰੇਟ ਕੀ ਹੈ ਇਹਨਾਂ ਦਿਨਾਂ ਦੇ ਵਿੱਚ ਇਹੀ ਪੰਜ ਕਿਸਮ ਦੀਆਂ ਖਾਦਾਂ ਜਿਹੜੀਆਂ ਇਹ ਚਾਹੀਦੀਆਂ ਹੁੰਦੀਆਂ ਉਹਨਾਂ ਦੇ ਰੇਟ ਲਿਖ ਕੇ ਅੱਜ ਵੀ ਦੁਕਾਨਦਾਰਾਂ ਨੂੰ ਕਿਹਾ ਕਿ ਤੁਸੀਂ ਵੀ ਲਿਖ ਕੇ ਬਾਹਰ ਲਾਓ ਸਟਾਕ ਵਾਲਾ ਆਪਣਾ ਬੋਰਡ ਲਾਓ ਵੀ ਤੁਹਾਡਾ ਰੇਟ ਕੀ ਆ ਤੁਹਾਡੇ ਕੋਲ ਸਟਾਕ ਕਿੰਨੀ ਖਾਦ ਹੈ ਇਹ ਸਭ ਨੂੰ ਕਹਿ ਕੇ ਆਏ ਆ ਔਰ ਜੇ ਕਹਿੰਦੇ ਨਾ ਲਾ ਤੋ ਦੇ ਖਿਲਾਫ ਕਾਰਵਾਈ ਕਰਾਂਗੇ ਸੋ ਇਹ ਜਿਹੜਾ ਫਲੈਕਸ ਹੈ ਜਿਹੜਾ ਬੋਰਡ ਹੈ ਇਹ ਹਰ ਦੁਕਾਨ ਦੇ ਬਾਹਰ ਜਿਹੜਾ ਅੱਜ ਰਾਤ-ਰਾਤ ਜਿਹੜਾ ਲੱਗ ਜੂਗਾ ਉਹ ਜਿੰਨੇ ਕਿਸਾਨ ਨੇ ਆ ਕੇ ਖਾਦ ਲੈਣੀ ਆ ਪਹਿਲਾਂ ਉਹ ਇਹ ਰੇਟ ਪੜੇ ਜੇ ਇਹਨਾਂ ਰੇਟਾਂ ਤੋਂ ਵੱਧ ਕੋਈ ਵੀ ਦੁਕਾਨਦਾਰ ਉਹਨਾਂ ਕੋਲੋਂ ਪੈਸੇ ਮੰਗਦਾ ਜਾਂ ਉਹਨਾਂ ਨੂੰ ਕੋਈ ਜਬਰੀ ਕੰਮ ਨਿਕਲ ਦਿੰਦਾ ਤੇ ਮੇਰਾ WhatsApp ਨੰਬਰ 750953301 ਹੈ ਇਹ WhatsApp ਤੇ ਚੱਲਦਾ WhatsApp ਵੀ ਕਰ ਸਕਦੇ ਹੋ WhatsApp ਕਾਲ ਵੀ ਕਰ ਸਕਦੇ ਹੋ ਤੁਸੀਂ ਮੈਨੂੰ ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਉਸੇ ਵੇਲੇ ਮੈਨੂੰ WhatsApp ਕਰਨਾ ਕਿ ਸਦਕਾਨ ਤੇ ਗਿਆ ਉਹਦੀ ਫੋਟੋ ਲਾ ਲੈਣੀ ਆ ਉਹਦੀ ਆਡੀਓ ਵੀਡੀਓ ਬਣਾ ਲੈਣੀ ਆ ਕਿ ਇਹਨਾਂ ਨੇ ਸਾਨੂੰ ਆਹ ਮਾਲ ਜਿਹੜਾ ਨਾਲ ਜਬਦੀ ਦਿੱਤਾ ਸੋ ਜਿਸ ਵੀ ਦੁਕਾਨਦਾਰ ਨੇ ਦਿੱਤਾ ਉਹਦੇ ਖਿਲਾਫ ਜਿਹੜੀ ਕਾਰਵਾਈ ਅਸੀਂ ਕਰਾਂਗੇ ਮੈਂ ਤੁਹਾਡੇ ਲਈ ਸਾਰੇ ਕਿਸਾਨਾਂ ਨੂੰ ਖਾਸ ਤੌਰ ਤੇ ਜਿਹੜੇ ਹਰ ਪੀੜਤਾ ਨੁਕਸਾਨ ਆ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਇੱਕ ਵੀ ਜਿਹੜਾ ਥੋੜਾ ਮਹਿੰਗੀ ਖਾਦ ਹੀ ਲੈਂਦੇ ਹੋਗੇ ਜਿਹੜਾ ਤੁਹਾਨੂੰ ਖਾਦ ਮਹਿੰਗੀ ਦਊ ਉਹਦੇ ਖਿਲਾਫ ਡਟ ਕੇ ਮੈਂ ਖੜਾ ਮੈਂ ਇੱਕ ਕਿਸਾਨ ਦਾ ਪੁੱਤ ਐ ਮੈਨੂੰ ਪਤਾ ਹੈ ਕਿ ਮਹਿੰਗੀ ਖਾਦ ਲੈਂਦੇ ਆ ਤੇ ਕਿੰਨੇ ਔਖੇ ਕੋਕ ਕਿਸਾਨ ਜਿਹੜਾ ਆਮ ਖਾਦ ਲੈਂਦਾ ਮਹਿੰਗੀ ਹੋਰ ਔਖੀ ਹੋ ਜਾਂਦੀ ਐ ਸੋ ਮੈਂ ਕਿਸਾਨਾਂ ਦੇ ਨਾਲ ਖੜਾ ਮੈਂ ਕਿਸਾਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਧੱਕੇਸ਼ਾਹੀ ਕਿਸੇ ਵੀ ਤਰ੍ਹਾਂ ਦੇ ਖਾਦਾਂ ਦੇ ਵਿੱਚ ਉਹਨਾਂ ਦੇ ਵੱਧ ਰੇਟ ਜਿਹੜੇ ਆ ਉਹ ਨਹੀਂ ਲੈਣ ਦਊਗਾ ਭਾਵੇਂ ਜੋ ਮਰਜ਼ੀ ਹੋ ਜਾ ਜਿੰਨੀ ਮਰਜ਼ੀ ਮੈਨੂੰ ਕਾਰਵਾਈ ਕਰਦੀ ਪਏ ਅੱਜ ਵੀ ਸਾਰੇ ਅਫਸਰ ਨਾਲ ਸੀਗੇ ਜਦੋਂ ਸ਼ਿਕਾਇਤ ਆਈ ਮੈਂ ਉਸ ਅਫਸਰ ਨਾਲ ਲੈ ਕੇ ਮੁੱਖਿਆ ਦੇ ਉੱਤੇ ਜਾਊਂਗਾ ਔਰ ਕੋਈ ਵੀ ਕਿਸਾਨ ਨੂੰ ਡਰਨਾ ਨਹੀਂ ਚਾਹੀਦਾ ਉਹ ਮੈਨੂੰ ਵਟਸਐਪ ਕਰਦੇ ਕਹਿ ਐਸ ਦੁਕਾਨਦਾਰ ਉਹਨੇ ਮੇਰੇ ਨਾਲ ਆ ਕਿਤਾ ਮੈਨੂੰ ਰੇਟ ਵਾਤ ਲਾਇਆ ਉਸੇ ਵੇਲੇ ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕਰਾਂਗੇ ਮੈਂ ਤੁਹਾਨੂੰ ਇਸ ਕਰਕੇ ਸੱਦਿਆ ਸੀਗਾ ਕਿ ਤੁਹਾਡੇ ਲਈ ਇਹ ਜਿਹੜਾ ਮੈਸੇਜ ਹੈ ਜਿਹੜਾ ਸੁਣਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਪਸ਼ਟ ਤੌਰ ਤੇ ਡਾਇਰੈਕਸ਼ਨ ਹੈ ਅੱਜ ਸਵੇਰੇ ਮੈਂ ਖੇਤੀਬਾੜੀ ਮੰਤਰੀ ਜੀ ਦੇ ਨਾਲ ਸਰਦਾਰ ਗਮੀਸ਼ ਸਿੰਘ ਖੁੜੀਆ ਜੀ ਦੇ ਨਾਲ ਵੀ ਗੱਲ ਕੀਤੀ ਕਿ ਖਾਦਾਂ ਦੀ ਉਹਨਾਂ ਨੇ ਮੈਨੂੰ ਕਿਹਾ ਕਿ ਕੋਈ ਟੋਟ ਨਹੀਂ ਆਉਣ ਦਿੱਤੂਗੀ ਦਿੱਤੀ ਜਾਊਗੀ ਤੁਹਾਨੂੰ ਹਰ ਪਿੰਡ ਦਾ ਇਲਾਕਾ ਨੂੰ ਜਿਹੜਾ ਵਿਸ਼ੇਸ਼ ਤੌਰ ਤੇ ਖਾਦ ਦੇਵਾਂਗੇ ਅਰ ਮੈਂ ਕਈ ਅਫਸਰ ਨੂੰ ਚੰਡੀਗੜ੍ਹ ਦੇ ਵਿੱਚ ਕਾਲ ਕਰਕੇ ਕਿਹਾ ਕਿ ਇੱਥੇ ਖਾਦ ਦੀ ਪ੍ਰੋਬਲਮ ਹੈ ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿਸਾਨਾਂ ਨੂੰ ਕਿ ਤੁਹਾਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਆਵੇ ਖਾਦਾਂ ਦੇ ਮਾਮਲੇ ਦੇ ਉੱਤੇ ਉਸੇ ਵੇਲੇ ਮੈਨੂੰ ਤੁਸੀਂ ਕਾਲ ਕਰਦੀਆਂ ਉਸੇ ਵੇਲੇ 75095 75095 33501 30001 ਤੇ ਮੈਨੂੰ ਜਿਹੜੀ ਤੁਸੀਂ ਕਾਲ ਕਰਦੇ ਨਹੀਂ ਮੈਂ ਆਪੇ ਕਾਰਵਾਈ ਉਹਨਾਂ ਦੇ ਖਿਲਾਫ ਕਰਾਂਗਾ ਮੈਂ ਇਸ ਕਰਕੇ ਆਪਣੇ মিডিਆ ਦੇ ਵੀਰਾਂ ਨੂੰ ਸੱਦਿਆ ਸੀਗਾ ਕਿ ਤੁਹਾਡੇ ਥੂ ਜਿਹੜੀ ਆ ਇਹ ਆਵਾਜ਼ ਜਿਹੜੀ ਪਹੁੰਚਾਈ ਜਾਵੇ ਕਿ ਸਾਡੀ ਸਰਕਾਰ ਜਿਹੜਾ ਵਚਨ ਬੰਦਿਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਿ ਹਰ ਕਿਸਾਨ ਨੂੰ ਖਾਦ ਮਿਲੂਗੀ ਜਾਇਜ਼ ਰੇਟ ਤੇ ਮਿਲੂਗੀ ਬਿਲਕੁਲ ਕਿ ਕਿਸਾਨ ਦੇ ਨਾਲ ਉਹਨੂੰ ਹੋਰ ਵਾਧੂ ਦੀਆਂ ਚੀਜ਼ਾਂ ਜੜੀਆਂ ਉਹ ਨਹੀਂ ਦਿੱਤੀਆਂ ਜਾਣਗੀਆਂ ਇਹ ਮੇਰੇ ਮੁੱਖ ਮੰਤਰੀ ਸਾਹਿਬ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਹਦਾਇਤ ਹੈ ਇਸ ਕਰਕੇ ਉਸ ਹਦਾਇਤ ਨੂੰ ਲਾਗੂ ਕਰਦਿਆ ਅਜ ਨਾਲੇ ਹਲਕੇ ਦੇ ਵਿੱਚ ਕਿਸੇ ਵੀ ਕਿਸਾਨ ਦੇ ਨਾਲ ਕੋਈ ਤੱਕਾ ਵੀ ਹੋਰ ਦਵਾਂਗੇ ਬਸ ਇਹ ਮਤਲਬ ਜੋ ਤੁਸੀਂ ਤਹਿਲਕਾ ਨਹੀਂ ਕੀਤੀ ਹੈ ਲੱਗਦਾ ਕਿ ਸਾਰੇ ਪੰਜਾਬ ਦੇ ਐਮਰਾਂ ਨੂੰ ਕਰੀ ਦੀ ਉਹ ਕਿ ਮੁੱਦਾ ਜਾਲਾ ਲੱਗ ਨਹੀਂ ਆ ਸਾਰੇ ਪੰਜਾਬ ਦੇ ਕਿਸਾਨਾਂ ਦੁਖੀ ਹੈ ਲਗਾਤਾਰ ਕਾਲਾ ਬਜਾਰੀ ਦਾ ਸ਼ਿਕਾਰ ਹੋ ਰਹੇ ਨਹੀਂ ਜੀ ਮੇਰਾ ਖਿਆਲ ਹੈ ਸਰਕਾਰ ਨੇ ਸਭ ਪਾਸੇ ਹਦਾਇਤਾਂ ਦਿੱਤੀਆਂ ਤੇ ਸਾਡੇ ਐਮਐਲਏ ਸਾਹਿਬਾਨਾਂ ਨੂੰ ਵੀ ਜੂਰ ਕਰਨਾ ਚਾਹੀਦਾ ਜੇ ਉਹਨਾਂ ਕੋਈ ਸ਼ਿਕਾਇਤਾਂ ਆਈਆਂ ਤੇ ਵੇਖੋ ਮੈਂ ਤਾਂ ਤਾਂ ਕੀਤੀ ਵੀ ਮਿਲ ਕੋਈ ਸ਼ਿਕਾਇਤਾਂ ਕੀਤੀਆਂ ਕਿਸਾਨਾਂ ਨੇ ਕੀ ਹੋ ਗਿਆ ਜੀ ਦੇਖੋ ਸਾਨੂੰ ਤੇ ਉਦੋਂ ਹੀ ਪਤਾ ਲੱਗਦਾ ਨਾ ਜਦੋਂ ਸਾਨੂੰ ਕੋਈ ਲੋਕ ਦੱਸਦੇ ਆ ਕਿ ਸਾਡੇ ਨਾਲ ਗੱਲ ਹੋ ਗਈ ਹੈ ਤੇ ਜੇ ਬਾਕੀ ਵੀ ਐਮਐਲਏ ਜਿੱਦਾਂ ਚੰਡਾ ਸਾਹਿਬ ਕੁੜੀਆ ਸਾਹਿਬ ਖੋਦ ਕਈ ਕਈ ਐਮਐਲਏ ਜਿਨ੍ਹਾਂ ਨੂੰ ਸ਼ਿਕਾਇਤਾਂ ਮਿਲੀਆਂ ਸਾਰੇ ਐਮਐਲਏ ਸਾਡੇ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਹਦਾਇਤ ਹੈ ਕਿ ਕਿਸਾਨਾਂ ਦੇ ਨਾਲ ਇਸ ਔਖੇ ਟਾਈਮ ਦੇ ਉੱਤੇ ਜਿਹੜਾ ਖੜਨਾ ਉਹ ਖੜਦਗੇ ਅਜੇ ਤੱਕ ਕਿੰਨੀ ਵਾਰੀ ਸਰਕਾਰਾਂ ਦੀ ਬੰਦੀ ਹੈ ਕਿ ਉਹ ਰੇਟ ਲਿਸਟ ਬਾਹਰ ਲਾਉਣ ਅਤੇ ਸਟਾਕ ਲਿਸਟ ਲਾਉਣ ਕਿਉਂ ਨਹੀਂ ਲਾਉਂਦੇ ਕਿ ਜ਼ਰੂਰਤ ਪੈ ਗਈ ਉਹ ਨਹੀਂ ਲੰਬੇ ਕਾਲਾ ਬਜਾਰੀ ਕਰਦੇ ਆ ਕਿ ਤੁਸੀਂ ਤੁਹਾਨੂੰ ਇਹ ਜਿਹੜੇ ਸਟਾਕਿਸਟਾਂ ਨੇ ਦੇਦੀਆਂ ਪੈ ਰਹੀਆਂ ਹਾਲਾਂਕਿ ਜ਼ਿੰਮੇਵਾਰੀ ਉਹਨਾਂ ਦੀ ਬੰਦੀ ਆ ਕਾਲਾ ਬਜਾਰੀ ਵਾਸਤੇ ਇਹ ਸਾਰਾ ਕੁਝ ਨਹੀਂ ਨਹੀਂ ਦੇਖੋ ਉਹ ਉਹਨਾਂ ਨੇ ਜੇ ਨਹੀਂ ਜ਼ਿੰਮੇਵਾਰੀ ਦੁਬਾਈ ਤਾਂ ਹੀ ਸਾਡੇ ਕੋਲ ਸ਼ਿਕਾਇਤ ਆਈਆਂ ਨਾ ਸਮਝਦੇ ਕਿ ਦੀ ਗੱਲ ਇਸ ਕਰਕੇ ਅਸੀਂ ਉਹਨਾਂ ਤੇ ਵੀ ਛੜਨਾ ਚਾਹੁੰਦੇ ਅਸੀਂ ਆਪਣੀ ਡਿਊਟੀ ਨਿਭਾਦੇ ਆ ਆਪਣੇ ਰੇਟ ਜਿਹੜੇ ਸਰਕਾਰ ਦੇ ਉਹ ਲਾ ਕੇ ਦੇ ਦੇ ਆਹ ਰੇਟ ਐ ਇਸ ਤੋਂ ਵੱਧ ਕੇ ਇਹਨੂੰ ਕੋਈ ਪੈਸਾ ਨਾ ਦੇਓ ਜਾਣਕਾਰੀ ਆ ਕਿਸਾਨਾਂ ਦੇ ਲਈ ਕਿਸਾਨ ਦੁਕਾਨ ਤੇ ਆਵੇ ਉਹਨੂੰ ਪਤਾ ਲੱਗ ਜਾਏ ਕਿ ਆਹ ਆਹ ਰੇਟ ਐ ਇੱਥੇ ਇੰਨੇ ਪੈਸੇ ਦੇਣੇ ਸਰਕਾਰ ਇਹ ਤਾਂ ਹੋਈ ਕਿਸਾਨਾਂ ਦੀ ਗੱਲ ਚੱਲ ਰਹੀ ਹੈ ਤੇ ਇੱਕ ਪ੍ਰਾਲੀ ਸਾੜਨ ਦੇ ਮੁੱਦੇ ਵੀ ਸਭ ਤੋਂ ਜ਼ਿਆਦਾ ਅੰਮ੍ਰਿਤਸਰ ਦੇ ਵਿੱਚ ਹੈ ਕੱਲ ਵੀ 68 ਮੁੱਦੇ ਜਿਹੜੇ ਪ੍ਰਾਲੀ ਸਾੜਨ ਦੇ ਜਿਹੜੇ ਮਾਮਲੇ 68 ਸਭ ਤੋਂ ਜ਼ਿਆਦਾ ਅੰਮ੍ਰਿਤਸਰ ਦੇ ਵਿੱਚ ਆਏ ਹੈ ਜੇ ਪੰਜਾਬ ਦੀ ਗੱਲ ਕਰੀਏ ਤੇ ਮੈਨੂੰ ਪ੍ਰਾਲੀ ਦੇ ਬਾਰੇ ਬਹੁਤਾ ਪਤਾ ਨਹੀਂ ਮੈਂ ਕਿਉਂਕਿ ਉਹਨੂੰ ਸਬਜੈਕਟ ਨੂੰ ਦੇਖਦਾ ਨਹੀਂਗਾ ਪਰ ਦੇਖੋ ਮੈਂ ਤਾਂ ਪ੍ਰਾਲੀ ਸਾੜਦਾ ਨਹੀਂ ਮੈਂ ਤਾਂ ਵੇਖੋ ਪ੍ਰਾਲੀ ਸਾੜਨੇ ਗੇਸਟ ਆ ਮੈਂ ਕਦੀ ਪ੍ਰਾਲੀ ਨਾ ਸਾੜੀਆ ਨਾ ਅੱਗੇ ਤੋਂ ਕਦੀ ਸਾੜਦੀ ਆ ਮੇਰੀ ਸਭ ਕਿਸਾਨਾਂ ਦੀ ਬੇਨਤੀ ਆ ਕਿ ਉਹ ਪਰਾਲੀ ਨਾ ਸਾੜਨ ਮੇਰੀ ਸਰਕਾਰਾਂ ਨੂੰ ਖਾਸ ਤੌਰ ਤੇ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਉਹ ਕਿਸਾਨਾਂ ਨੂੰ ਪਰਾਲੀ ਦੇ ਇਸ਼ੂ ਦੇ ਉੱਤੇ ਕਿਸਾਨਾਂ ਦੀ ਮਦਦ ਕਰਨ ਤਾਂ ਜੋ ਕਿਸਾਨ ਜਿਹੜੇ ਪਰਾਲੀ ਸਾੜਦੇ ਮਜਬੂਰ ਨਾ ਹੋਣ ਤਾਂ ਇਹ ਤਾਂ ਕਾਹਦੇ ਕਿਸ ਤਰ੍ਹਾਂ ਦੇ ਕਿਤੇ ਵੀ ਲਸਾਂ ਸੱਤ ਕਿਤੇ ਜਾਂ ਦੁਕਾਨਦਾਰ ਜਿਹੜੇ ਕੋਈ ਸਾਇਟੀਆਂ ਦੇ ਨਹੀਂ ਕਿਹੜੇ ਅਧਿਕਾਰੀ ਸ਼ਾਮਲ ਹੋਣਗੇ ਉਹਨਾਂ ਨੂੰ ਵੀ ਕੀ ਕਰਾਂਗਾ ਦਾਦਾ ਬਿਲਕੁਲ ਜੇ ਕੋਈ ਅਧਿਕਾਰੀ ਸਾਡਾ ਸ਼ਾਮਲ ਹੋ ਖਾਦਾਂ ਦੇ ਮਾਮਲੇ ਤੇ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ ਦੁਕਾਨਦਾਰਾਂ ਦੇ ਲਾਇਸੈਂਸ ਜਿਹੜੇ ਆ ਉਹ ਕੈਂਸਲ ਕਰਾਂਗੇ ਉਹਨਾਂ ਦੀਆਂ ਦੁਕਾਨਾਂ ਸੀਲ ਕਰਾਂਗੇ ਯਾ ਅਸੀਂ ਤਾਂ ਕਦੇ ਵੀ ਨਹੀਂ ਚਾਹੁੰਦੇ ਕਿ ਸਾਡੇ ਕਿਸਾਨ ਦੇ ਨਾਲ ਧੱਕਾ ਹੋਵੇ ਸਮਝਦੇ ਕਿ ਦੀ ਗੱਲ ਇਹ ਦੱਸੋ ਡੀਆਈਜੀ ਨੂੰ ਕ腐ਸ਼ਨ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਜੀ ਮੋਹਾਲੀ ਦੇ